ਹਰ ਸਾਲ ਦੇਸ਼ ਅਤੇ ਦੁਨੀਆ ਤੋਂ ਲੱਖਾਂ ਲੋਕ ਹਿਮਾਚਲ ਪ੍ਰਦੇਸ਼ ਆਉਂਦੇ ਨੇ। ਹਰ ਕੋਈ ਇੱਥੇ ਘੁੰਮਣ ਅਤੇ ਮਸਤੀ ਕਰਨ ਲਈ ਆਉਂਦਾ ਹੈ। ਅਜਿਹੇ 'ਚ ਹਿਮਾਚਲ 'ਚ ਟ੍ਰੈਫਿਕ ਜਾਮ ਦੀ ਵੱਡੀ ਸਮੱਸਿਆ ਬਣੀ ਹੋਈ ਹੈ। ਇਸ ਸਮੱਸਿਆ ਤੋਂ ਛੁਟਕਾਰਾ ਪਾਉਣ ਲਈ ਹਿਮਾਚਲ 'ਚ ਦੁਨੀਆ ਦਾ ਸਭ ਤੋਂ ਲੰਬਾ ਰੋਪਵੇ ਬਣਨ ਜਾ ਰਿਹਾ ਹੈ। ਹਿਮਾਚਲ 'ਚ ਸੈਰ ਸਪਾਟੇ ਨੂੰ ਹੋਰ ਉਤਸ਼ਾਹਿਤ ਕਰਨ ਲਈ ਇੱਥੋਂ ਦੀ ਸਰਕਾਰ ਸ਼ਿਮਲਾ ਤੋਂ ਪਰਵਾਣੂ ਤੱਕ ਦੁਨੀਆ ਦਾ ਸਭ ਤੋਂ ਲੰਬਾ ਰੋਪਵੇ ਬਣਾਉਣ ਜਾ ਰਹੀ ਹੈ। ਇੱਕ ਨਿਊਜ਼ ਚੈਨਲ ਦੀ ਰਿਪੋਰਟ ਮੁਤਾਬਕ ਇਹ ਰੋਪਵੇ ਚਾਲੀ ਦਸ਼ਮਲਵ ਤਿਹੱਤਰ ਕਿਲੋਮੀਟਰ ਲੰਬਾ ਹੋਵੇਗਾ। ਪ੍ਰਸਤਾਵਿਤ ਰੋਪਵੇ ਸ਼ਿਮਲਾ ਨੂੰ ਪਰਵਾਣੂ ਸ਼ਹਿਰ ਨਾਲ ਜੋੜੇਗਾ। ਇਹਨਾਂ ਦੋਵਾਂ ਵਿਚਕਾਰ ਸੜਕੀ ਰਸਤੇ ਦੀ ਦੂਰੀ ਕਰੀਬ ਅੱਸੀ ਕਿਲੋਮੀਟਰ ਹੈ। ਸੋਲਨ ਜ਼ਿਲ੍ਹੇ ਵਿੱਚ ਪੈਂਦੇ ਪਰਵਾਣੂ ਤੋਂ ਸ਼ਿਮਲਾ ਤੱਕ ਸੜਕ ਰਾਹੀਂ ਸਫ਼ਰ ਕਰਨ ਵਿੱਚ ਲਗਭਗ ਦੋ ਤੋਂ ਤਿੰਨ ਘੰਟੇ ਲੱਗਦੇ ਨੇ। ਇਸ ਨਾਲ ਰੋਪਵੇ ਰਾਹੀਂ ਸਫ਼ਰ ਕਰਨ 'ਚ ਕਾਫੀ ਸਮਾਂ ਬਚੇਗਾ। ਰੋਪਵੇ ਰਾਹੀਂ ਹਰ ਘੰਟੇ ਕਰੀਬ ਦੋ ਹਜ਼ਾਰ ਲੋਕ ਸਫ਼ਰ ਕਰ ਸਕਣਗੇ। ਰੋਪਵੇ ਦੁਆਰਾ ਯਾਤਰਾ ਕਰਦੇ ਸਮੇਂ ਤੁਸੀਂ ਸੁੰਦਰ ਪਹਾੜਾਂ ਅਤੇ ਹਰਿਆਲੀ ਦੇ ਨਜ਼ਾਰੇ ਦਾ ਆਨੰਦ ਲੈ ਸਕਦੇ ਹੋ। ਲੋਕਾਂ ਨੂੰ ਟ੍ਰੈਫਿਕ ਜਾਮ ਤੋਂ ਰਾਹਤ ਮਿਲੇਗੀ। ਇਹ ਰੋਪਵੇ ਲਗਭਗ ਚਾਲੀ ਕਿਲੋਮੀਟਰ ਲੰਬਾ ਹੋਵੇਗਾ। ਇਸ ਨੂੰ ਬਣਾਉਣ ਲਈ ਛਪੰਜਾ ਸੌ ਕਰੋੜ ਰੁਪਏ ਦੀ ਲਾਗਤ ਆਵੇਗੀ ਅਤੇ ਪੰਜ ਸਾਲ ਲੱਗਣਗੇ। ਇਹ ਦੁਨੀਆ ਦਾ ਹੁਣ ਤੱਕ ਦਾ ਸਭ ਤੋਂ ਲੰਬਾ ਰੋਪਵੇ ਸਿਸਟਮ ਹੋਵੇਗਾ। ਰਾਜ ਸਰਕਾਰ ਨੇ ਇਸ ਪ੍ਰੋਜੈਕਟ ਦੀ ਜ਼ਿੰਮੇਵਾਰੀ ਰੋਪਵੇ ਅਤੇ Rapid Transport System Development Corporation ਨੂੰ ਸੌਂਪੀ ਹੈ। ਚੁਣੀ ਗਈ ਫਰਮ ਨੂੰ ਰੋਪਵੇ ਦਾ ਡਿਜ਼ਾਈਨ, ਵਿੱਤ, ਨਿਰਮਾਣ, ਸੰਚਾਲਨ ਅਤੇ ਰੱਖ-ਰਖਾਅ ਕਰਨਾ ਹੋਵੇਗਾ। ਇਸ ਤੋਂ ਇਲਾਵਾ ਆਮਦਨੀ ਪੈਦਾ ਕਰਨ ਲਈ ਰੂਟ ਦੇ ਨਾਲ ਸਟੇਸ਼ਨਾਂ ਤੇ ਟਿਕਟਾਂ ਦੀ ਵਿਕਰੀ ਅਤੇ ਵਪਾਰਕ ਜਗ੍ਹਾ ਦੀ ਲੀਜ਼ਿੰਗ ਕਰਨੀ ਪਵੇਗੀ। ਇਲੈਕਟ੍ਰਿਕ ਰੋਪਵੇ ਸ਼ਿਮਲਾ ਤੱਕ ਪਹੁੰਚਣ ਲਈ ਵਧੇਰੇ ਵਾਤਾਵਰਨ ਅਨੁਕੂਲ ਤਰੀਕਾ ਹੋਵੇਗਾ। ਰੋਪਵੇ ਰੂਟ ਵਿੱਚ ਸ਼ਿਮਲਾ ਅਤੇ ਪਰਵਾਣੂ ਵਿਚਕਾਰ ਗਿਆਰਾਂ ਸਟੇਸ਼ਨ ਹੋਣਗੇ। ਸ਼ੁਰੂਆਤੀ ਅਨੁਮਾਨਾਂ ਅਨੁਸਾਰ ਇਹ ਹਰ ਦਿਸ਼ਾ ਵਿੱਚ ਪ੍ਰਤੀ ਘੰਟਾ ਨੌਂ ਸੌ ਚਾਰ ਯਾਤਰੀਆਂ ਨੂੰ ਲਿਜਾ ਸਕਦਾ ਹੈ। ਇਸ ਦਾ ਮਤਲਬ ਹੈ ਕਿ ਦੋਵਾਂ ਪਾਸਿਆਂ ਤੋਂ ਲਗਭਗ ਦੋ ਹਜ਼ਾਰ ਲੋਕ ਯਾਤਰਾ ਕਰ ਸਕਣਗੇ। ਇੱਕ ਰੋਪਵੇ ਕੈਬਿਨ ਵਿੱਚ ਅੱਠ ਤੋਂ ਦਸ ਯਾਤਰੀ ਹੋਣਗੇ। ਇਸ ਰੋਪਵੇ ਪ੍ਰੋਜੈਕਟ ਦੇ ਸ਼ੁਰੂ ਹੋਣ ਤੋਂ ਬਾਅਦ ਹਿਮਾਚਲ ਪ੍ਰਦੇਸ਼ ਨੂੰ ਜਾਮ ਤੋਂ ਰਾਹਤ ਮਿਲੇਗੀ। ਇਸ ਤੋਂ ਇਲਾਵਾ ਇੱਥੇ ਸੈਰ ਸਪਾਟੇ ਨੂੰ ਹੋਰ ਹੁਲਾਰਾ ਮਿਲੇਗਾ।